ਚਾਂਦ ਬਾਵੜੀ ਨੂੰ ਜਾਂਦੇ ਹੋਏ ਰਸਤੇ ਤੋਂ ਭਟਕਦੇ ਹੋਏ ਗੱਭਰੂ, ਪਤਾ ਨਹੀਂ ਰਾਜਸਥਾਨ ਦੇ ਕਿਹੜੇ ਕੋਨੇ ਦੇ ਵਿੱਚ ਅਸੀਂ ਫਿਰ ਰਹੇ ਹਾਂ ਹਾਲ ਦੀ ਘੜੀ। ਕੋਨਾ ਖੈਰ ਸੋਹਣਾ ਹੈ, ਜਮੇ ਹੀ ਰਸਟਿਕ, ਪੂਰਾ ਹੀ ਆਪਾਂ ਕਹਿ ਵੀ ਪਿਓਰ ਰਾਜਸਥਾਨ, ਰੂਰਲ ਰਾਜਸਥਾਨ। ਤੇ ਚਾਂਦ ਬਾਵੜੀ ਖੈਰ ਇੱਥੋਂ ਰਹਿ ਤਾਂ 3 ਕਿਲੋਮੀਟਰ ਹੀ ਗਈ, ਪਰ ਇੱਕ ਪਿੱਛੇ ਵੀ ਬੋਰਡ ਸੀਗਾ 3-4 ਕਿਲੋਮੀਟਰ ਪਹਿਲਾਂ, ਉਹ ਲੰਘ ਗਿਆ ਬੋਰਡ, ਤੇ ਮੈਨੂੰ ਲੱਗਦਾ ਮੋਬਾਈਲ ਨੇ ਰੀਰਾਊਟ ਕਰਤਾ, ਫਿਰ ਸਾਨੂੰ ਇੱਧਰ ਦੀ ਪਾਤਾ। ਤੇ ਹੁਣ ਬਸ ਖੜ੍ਹ ਕੇ ਹੁਣ ਦੇਖਿਆ ਵੀ ਭਾਈ ਕਿੱਥੇ ਆ ਗੱਲ ਗੱਲਬਾਤ, 3 ਕੁ ਕਿਲੋਮੀਟਰ ਰਹਿ ਗਈ ਇੱਥੋਂ, ਪਹੁੰਚਦੇ ਹਾਂ ਫਿਰ ਤੇ ਤੁਹਾਨੂੰ ਦਰਸ਼ਨ ਕਰਾਉਣੇ ਆ। ਠੀਕ ਹੈ, ਹਾਂ ਉਹ ਦੇਖੋ ਸਰ ਉੱਥੇ ਚੈੱਕ ਨਾ ਕਹਿੰਦੇ ਸਾਡਾ ਸਟੈਂਡ ਨਾ ਸਾਡੇ ਮੋਟਰਸਾਈਕਲ ਦਾ। ਬਹੁਤ ਸੋਹਣੀ ਗੱਲਬਾਤ, ਭਗਵੰਤ ਮਾਨ ਵਾਲੀਆਂ ਗੱਲਾਂ ਸਰ ਦੀਆਂ। ਚੈੱਕ, ਉਹ ਚੋਬਰ ਸਾਡਾ ਗਾਈਡ। ਤੇ ਚਾਂਦ ਬਾਵੜੀ ਦੀ ਪਾਰਕਿੰਗ ਦੇ ਵਿੱਚ ਪਹੁੰਚ ਚੁੱਕੇ ਹਾਂ, ਡਿੱਗਦੇ ਢਹਿੰਦੇ ਰਾਹਾਂ ਤੋਂ ਭਟਕਦੇ। ਹਾਂਜੀ ਸਰ, ਹਾਂ ਹੁਣ ਦੇਖਦੇ ਹਾਂ। ਬੇਸਿਕਲੀ ਆਹ ਗੱਲਬਾਤ ਆ, ਇਹ ਸਾਰਾ ਕੰਪਲੈਕਸ ਹੈਗਾ ਜਿਹੜਾ, ਇਹ ਚਾਂਦ ਬਾਵੜੀ ਕੰਪਲੈਕਸ ਹੀ ਹੈ। ਸੋ ਇਹ ਹੈ ਜੀ ਐਂਟਰੈਂਸ ਤੇ ਬਾਵੜੀ ਹੈਗੀ ਆ ਉਧਰ, ਤੇ ਇਹ ਬਾਵੜੀ ਦਾ ਮੈਪ, ਚਾਂਦ ਬਾਵੜੀ, ਬਾਵੜੀ ਆਪਾਂ ਬੌਰੀ ਬੌਰੀ ਕਰੀ ਜਾਂਦੇ ਆ, ਇਹ ਆਰ ਨੂੰ ਡਾੜਾ ਬੋਲਦੇ ਆ। ਸੋ ਇੱਥੇ ਆ ਆਪਾਂ ਟਿਕਟ ਕਾਊਂਟਰ ਤੇ, ਐਸੇ ਐਸੇ ਕਰਕੇ ਗੱਲਬਾਤ ਹੈ ਇਹਦੇ ਦੀ। 25 ਰੁਪਏ ਟਿਕਟ, ਤੇ ਹੀਰੋ ਆਪਣਾ ਟਿਕਟ ਲੈਂਦਾ ਹੋਇਆ। ਸੋ ਇਹ ਹੈ ਜੀ ਚਾਂਦ ਬਾਵੜੀ ਬਾਵੜੀ ਸਟੈਪ ਵੈਲ, ਤੇ ਜਿੰਨਾ ਇਹ ਸੋਹਣਾ ਗਾ ਆਰਕੀਟੈਕਚਰ ਵਾਈਜ਼, ਇਹਨੂੰ 1-2 ਮਿੰਟ ਅਬਜ਼ਰਵ ਕਰਨ ਨੂੰ ਲੱਗਣਗੇ। ਦੇਖੋ ਗੱਲਬਾਤ,
दीवार चला के पत्थर का दीवार चला चला के कुआं बनाया गया है। आगे खूब चौड़ा, फिर पतला, फिर पतला, फिर पतला, फिर पतला करके।
ਮੈਨੂੰ ਲੱਗਦਾ ਉਹਨਾਂ ਨੇ ਉਤਰਨਾ ਉਤਰਨਾ ਬੰਦ ਕੀਤਾ ਹੋਇਆ ਸ਼ਾਇਦ ਇੱਥੇ। ਸੋਹਣੀ ਗੱਲਬਾਤ।
ਚਲੇ ਸਰ।
ਇਹ ਮੈਨੂੰ ਲੱਗਦਾ ਆਪਾਂ ਨੂੰ ਥੱਲੇ ਜਾਣ ਹੀ ਨਹੀਂ ਦੇਣਾ।
ਆਹ ਤੇ ਵੀ ਜਾਈ ਜਾਂਦੇ ਨੇ।
ਓਏ ਉਵੇਂ ਨਹੀਂ ਸੁਣਿਆ, ਸਟੈਪ ਵੈਲ ਵਾਲਾ ਟਾਈਪ ਨਹੀਂ ਆਪਾਂ ਨੂੰ ਇਹਨਾਂ ਨੇ ਅੰਦਰ ਜਾਣ ਦੇਣਾ ਹੈਗਾ।
ਕਿਵੇਂ?
ਜਿਵੇਂ ਉੱਥੋਂ ਆਪਾਂ ਰੁੜ ਸਕਦੇ ਸੀ, ਥੱਲੇ ਆ ਸਕਦੇ ਸੀ, ਉਹ ਕੁਛ ਨਹੀਂ ਹੈਗਾ ਇੱਥੇ। ਉਹ ਮੈਨੂੰ ਤਾਂ ਬੰਦ ਕੀਤਾ ਵਾ, ਆ ਇੱਥੇ ਹੀ ਬੰਦ ਕੀਤਾ ਵਾ ਇਹਨਾਂ ਨੇ, ਦੇਖ।
ਹਾਂ, ਉਹ ਤਾਂ ਫਿਰ ਉੱਤੇ ਬਾਉਂਡਰੀ ਲੱਗੀ ਹੋਈ ਹੈ ਨਾ ਉਹ ਤਾਂ। Okay okay okay.
ਉਹ ਕੰਮ ਜਿਹਾ ਨਹੀਂ ਕਰਨ ਦੇਣਾ ਮੈਨੂੰ ਲੱਗਦਾ ਆਪਾਂ ਇਹਨਾਂ ਨੂੰ, ਇਹਨਾਂ ਨੇ ਜਿਹੜੀ ਚੀਜ਼ਾਂ ਆਪਾਂ ਕਰਨ ਆਏ ਸੀ ਇੱਥੇ।
दिमाग है वो जैसे अपना अपना आप आ जाएगा नीचे जा रहे।
ਹਾਂ, ਉਹ ਵਕਤ ਉਹ ਬਾतें ਉਹ ਜ਼ਮਾਨਾ ਕਿਹਦਾ ਦਿਲ ਦਾ, ਵਾਹ ਜੀ ਵਾਹ।
ਉਹ ਜ਼ਮਾਨਾ ਦਿਲ ਕਾ, ਦਿਲ ਕਾ।
So this is how it looks from the middle.
ਜਦੋਂ ਅਸੀਂ ਪਹਿਲਾਂ ਆਏ ਉਦੋਂ ਇੱਥੇ ਨਹੀਂ ਸੀ ਉਹ।
ਹੈ
ਥੱਲੇ
ਉਦੋਂ ਵੀ ਨਹੀਂ ਸੀ ਹੁੰਦੇ ਸੀ ਉਦੋਂ ਸੀ।
ਮੈਂ ਤਾਂ ਅਸੀਂ ਘਾਟੇ 'ਚ ਰਹਿ ਗਏ ਵੀ ਤੁਸੀਂ ਸਾਰਾ ਥੱਲੇ ਤੱਕ ਦੇਖ ਕੇ ਗਏ ਹੋਵੋਗੇ।
ਨਹੀਂ, ਇੱਥੇ ਵੀ ਨਹੀਂ ਸੀ ਹੋਣਾ।
ਯਾਰ ਉੱਪਰ ਤੱਕ ਚਲੇ।
ਆਰਕੀਟੈਕਚਰ ਵਾਲੀ ਗੱਲਬਾਤ ਹੀ ਤਾਂ ਕੀਤੀ ਵੀ ਇੱਥੇ ਇਹਨਾਂ ਨੇ।
ਬਹੁਤ ਸੋਹਣਾ ਬਣਾਇਆ ਚੀਜ਼ਾਂ ਇਹਨਾਂ ਨੇ।
ਹਾਂ, ਥੋੜਾ ਉਧਰਲਾ ਏਰੀਆ ਹੈਗਾ, ਉਹ ਬੰਦ ਕੀਤਾ ਹੋਇਆ ਇਹਨਾਂ ਨੇ, ਉਧਰ ਨਹੀਂ ਜਾ ਸਕਦੇ ਆਪਾਂ। ਤੇ ਮਨਿੰਦਰ ਸਰ ਦੇ ਕਹਿਣ ਦੇ ਅਕੋਰਡਿੰਗ ਪਹਿਲਾਂ ਵੀ ਇਹ ਐਂ ਸੀ। ਪਹਿਲਾਂ ਤਾਂ ਖੈਰ ਕਹਿੰਦੇ ਵੀ ਹੋਰ ਇਦੋਂ ਥੱਲੇ ਵੀ ਨਹੀਂ ਸੀ ਜਾਣ ਦਿੰਦੇ ਹੈਗੇ ਜਿੰਨੇ ਕੁ ਤੱਕ ਆਪਾਂ ਜਾ ਆਏ।
ਨਹੀਂ, ਪਹਿਲਾਂ ਕਹਿੰਦੇ ਉੱਥੇ ਤੱਕ ਨਹੀਂ ਜਾਣ ਦਿੰਦੇ।
ਤੇ ਇਹ ਗੱਲਬਾਤ ਸੀਗੀ। ਫੋਰਨਰਸ ਵਾਹਵਾ ਫਿਰਦੇ ਨੇ ਇੱਥੇ, ਤੇ
ਇੱਕ ਮੈਂ ਵੀ ਆਇਆ।
ਅਸੀਂ ਥੋੜਾ ਡਿਸਕ੍ਰਿਮੀਨੇਸ਼ਨ ਫੇਸ ਕਰ ਰਹੇ ਹਾਂ ਵੀ ਸਾਨੂੰ ਵੀਡੀਓਗ੍ਰਾਫੀ ਅਲਾਉਡ ਨਹੀਂ ਹੋ ਰਹੀ, ਤੇ ਇਹਨਾਂ ਚੋਬਰਾਂ ਨੂੰ ਵੀਡੀਓਗ੍ਰਾਫੀ ਤੇ ਕੈਮਰੇ ਕੁਮਰੇ ਤੇ ਸਾਰਾ ਕੁਝ ਅਲਾਉਡ ਹੋਇਆ ਵਾ ਇੱਥੇ। ਪਤਾ ਨਹੀਂ ਤਾਂ ਇੱਥੇ ਵਾਲੀ ਜਨਤਾ ਨੂੰ ਇਹਨਾਂ ਨੂੰ ਅੰਗਰੇਜ਼ੀ 'ਚ ਕਹਿਣਾ ਨਹੀਂ ਆਉਂਦਾ ਇਹ ਉਹ ਠੀਕ ਹੈ, ਜਾਂ ਫਿਰ ਇਹ ਜਿਵੇਂ ਆਪਣੇ ਵਾਲੇ ਲੋਕ ਹੁੰਦੇ ਨੇ ਵੀ they don't care what you saying.
ਜੋ ਰਾਜੇ ਨੇ ਹੁਕਮ ਕਰਤਾ ਉਹ ਤਾਂ ਕਰਨਾ ਹੀ ਪੈਣਾ।
ਸੋ ਇੱਥੇ ਬੈਠ ਕੇ ਬੌਰੀ ਚੋਂ ਗੱਲਬਾਤ ਸੀਗੀ ਸਾਡੀ ਜਿਹੜੀ ਕਲੀਅਰ ਹੋ ਜਾਂਦੀ ਸੀ। ਸੋ ਸੋਹਣੀ ਗੱਲਬਾਤ ਕੀਤੀ ਵੀ ਹੈ, ਮਿਹਨਤ ਕਾਰੀਗਰਾਂ ਦੀ, ਸਾਰਾ ਪਲਾਨ ਉਹਦੀ ਇੰਪਲੀਮੈਂਟੇਸ਼ਨ, ਬਹੁਤ ਸੋਹਣੀ ਗੱਲਬਾਤ ਸੀ।
ਉਹ ਦੇਖ ਕਾਰੀਗਰਾਂ ਦੀ ਮਿਹਨਤ ਚੱਲਦੇ ਨੇ। ਉਹ ਦੇਖ ਮਿਹਨਤ ਚੱਲਦੀ ਕਾਰੀਗਰਾਂ ਦੀ। ਉਹ ਦੇਖ।
ਪੂਰੀ ਤੋਂ ਬ੍ਰੇਕ ਲੈਂਦੇ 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 ਅਜਮੇਰ ਵਾਲੇ ਹਾਈਵੇ ਤੇ ਚੜ੍ਹ ਕੇ ਬ੍ਰੇਕ ਲੈਤਾ ਚੋਬਰਾਂ ਨੇ। 15 ਮਿੰਟ ਤੋਂ ਬਾਅਦ ਰੁਕਣ ਦੀ ਬਜਾਏ ਲਗਭਗ 2 ਘੰਟਿਆਂ ਬਾਅਦ ਰੁਕਦੇ ਹੋਏ।
ਇੱਥੋਂ ਤਾਂ ਹੁਣ ਉਹ ਸਾਂਬਰ ਲੇਕ ਕਿੰਨੀ ਕੁ ਰਹਿ ਗਈ?
ਇੱਥੋਂ ਤਾਂ 70-80 ਕਿਲੋਮੀਟਰ ਹੀ ਹੈ।
ਹਾਂ, ਸਾਂਬਰ ਲੇਕ ਸਾਡੇ ਉਹਦੇ ਪਲਾਨ ਦੇ ਵਿੱਚ ਆ ਗਈ। ਸੋ ਉਹਦੇ ਨੇੜੇ ਤੇੜੇ ਕਿਤੇ ਰੁਕਣ ਦਾ ਪਲਾਨ ਕਰਾਂਗੇ। ਹੁਣ ਤਾਂ ਫਿਰ ਆ ਹੀ ਗਏ ਹਨਾ।
ਹਾਂ, 74 ਕਿਲੋਮੀਟਰ ਇੱਥੋਂ,
70 ਕਿਲੋਮੀਟਰ ਆ ਬਸ। ਮੈਂ ਕਹਿੰਦਾ 20 ਕਿਲੋਮੀਟਰ ਹੋਰ ਉਹ ਕਰਕੇ ਲੱਗ ਜਾਣਗੇ ਗਾਹਾਂ, ਜੇ ਰੱਟੇ ਜਿਹੇ ਬੜੇ ਨਾ ਲੱਗੀਆਂ ਬੀੜੀ ਦੇ ਬਾਹਲਾ ਹਾਈਵੇ ਹੈ ਨਾ, ਇਹ ਥਕਾ ਜੇ ਜਾਊਗਾ ਇਹ।
ਡੇਢ ਘੰਟੇ ਦਾ ਰਾਹ ਸਾਰਾ। ਉਹ ਯਾਰ ਰਾਮ ਦੇ ਨਾਲ ਚੱਲਣਾ ਪੈਣਾ ਹਿਸਾਬ ਜਿਹਾ ਉਹੀ ਆ ਬੇਸਿਕਲੀ ਇਹ ਆਪਣਾ ਦਿੱਲੀ ਆਗਰਾ, ਆਗਰਾ ਅਜਮੇਰ, ਅੱਗੇ ਜਾ ਕੇ।
ਹਾਂ ਹਾਂ, ਹੈਗਾ ਉਹੀ ਹੈ। ਹਾਂ, ਵੀ ਇਹ ਪੋਨਾ ਟਰੈਕ ਖਾਨਾ ਜਾਂ ਨਹੀਂ ਤੇ ਊਂ ਜਨਤਾ ਵਾਲੀ ਹੈ ਵਿੱਚ ਯਾਰ। ਸੋ ਇੱਥੇ ਹੁਣ ਇੱਕ ਵਧੀਆ ਥੋੜ੍ਹਾ ਜਿਹਾ ਲੰਬਾ ਬ੍ਰੇਕ ਲੈ ਕੇ ਖਾ ਪੀ ਕੇ ਫੇਰ ਨਿਕਲਦੇ ਹਾਂ ਇੱਥੋਂ ਤੇ ਫਿਰ ਪਹੁੰਚਦੇ ਹਾਂ। ਤੇ ਹੁਣ ਮਿਲਾਂਗੇ ਸਾਨੂੰ ਕੱਲ੍ਹ ਦੇ ਵਲੌਗ 'ਚ।